ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੋਰ ਸੀ, ਪਹਿਲਾਂ ਬੇਨਤੀ ਕਰ ਦਿੱਤੀ ਆ ਤੇ ਸੱਜਣ ਇਸ ਚੀਜ਼ ਦਾ ਚੰਗਾ ਹੁੰਗਾਰਾ ਦੇ ਰਹੇ ਵੀ ਵਾਕਿਆ ਜਿਹੜੀ ਫੋਟੋ ਵਾਲੀ ਗੱਲ ਆ ਉਹ ਬਿਲਕੁਲ ਸਹੀ ਆ, ਕਿਉਂਕਿ ਆਪਣਾ ਇੱਕ ਧਾਰਮਿਕ ਪ੍ਰੋਗਰਾਮ ਆ, ਆਪਾਂ ਕੋਈ ਹਉਮੈ ਨਹੀਂ ਦਿਖਾਲਣੀ ਆਪੋ ਆਪਣੀ। ਤੇ ਇਹ ਸਾਡੇ ਮਨਜੀਤ ਸੋਂ ਹੋਣੀ, ਨੇਕੀ, ਕਿੰਦਾ, ਨਾਣੂ, ਸਾਬੀ, ਇਹ ਸਾਰੇ ਸੱਜਣ ਕਈ ਗੁਰਪ੍ਰੀਤ ਗੋਪੀ ਵੀ ਕੈਨੇਡਾ ਵਾਲਾ, ਔਰ ਉਹ ਵੀ ਸਾਰੇ ਇਹੀ ਆਖਦੇ ਸੀ ਵੀ ਕਿਸੇ ਦੀ ਫੋਟੋ ਸਾਡੀ ਨਾ ਲਾਇਓ। ਸੋ ਸੱਜਣੋ, ਅਸੀਂ ਤਾਂ ਕਿਸੇ ਦੀ ਫੋਟੋ ਨਹੀਂ ਲਾਉਂਦੇ, ਗੁਰੂ ਮਹਾਰਾਜ ਕਿਰਪਾ ਕਰੇ। ਇੱਕ ਹੋਰ ਬੇਨਤੀ ਕਰਨੀ ਸੀ ਬਈ ਸੱਜਣਾਂ ਨੇ, ਇਹਨਾਂ ਟੂਰਨਾਮੈਂਟ ਕਮੇਟੀ ਨੇ ਬਹੁਤ ਵੱਡਾ ਇਨਾਮ ਰੱਖਿਆ। ਓਪਨ ਫਸਟ ਲੱਖ ਰੁਪਈਆ ਤੇ ਓਪਨ ਸੈਕੰਡ ਜਿਹੜਾ 75,000 ਰੁਪਈਆ। ਇਹ ਜਿਹੜੇ ਬੈਸਟ ਰੇਡਰ ਤੇ ਜਾਫੀ ਹੋਣਗੇ 25-25 ਹਜ਼ਾਰ ਰੁਪਈਆ ਉਹਨਾਂ ਨੂੰ, ਤੇ ਜਿਹੜੀ 75 ਕਿਲੋ ਦੀ ਆ ਉਹਦੇ ਵਿੱਚ 51,000 ਫਸਟ ਤੇ ਸੈਕੰਡ ਨੂੰ ਹੋਊਗਾ 41,000 ਤੇ 11-11 ਹਜ਼ਾਰ ਰੁਪਈਆ ਇਹਨਾਂ ਨੂੰ ਬੈਸਟ ਨੂੰ ਹੋਊਗਾ। ਸੋ ਇਹ ਬਹੁਤ ਵੱਡੇ ਇਨਾਮ ਆ। ਫਿਰ ਹੋਰ ਵੀ ਮਾਨ ਸਨਮਾਨ ਜਿਹੜੇ ਸਾਡੇ ਪਿੰਡ ਦੇ ਖਿਡਾਰੀ ਉੱਭਰ ਰਹੇ ਆ, ਜਿਨ੍ਹਾਂ ਤੇ ਸਾਨੂੰ ਮਾਣ ਆ, ਇਹ ਬਣਨਗੇ, ਆਪਾਂ ਉਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਕਰਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਸਾਰੇ ਸੱਜਣ ਸਾਡੇ ਸਤਿਕਾਰਯੋਗ ਆਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਾਂਜੀ, ਤਰੀਕ 4 ਤੇ 5 ਦਸੰਬਰ, ਇਹ ਉਹੀ ਟੂਰਨਾਮੈਂਟ ਆ। ਚਲੋ ਕਿਸੇ ਵਜ੍ਹਾ ਦਾ ਕਰਕੇ ਸਾਨੂੰ ਪਹਿਲਾਂ ਕਰਾਉਣਾ ਪੈ ਗਿਆ, ਤੁਸੀਂ ਵਜ੍ਹਾ ਸਾਰੇ ਜਾਣਦੇ ਹੋ। ਖੈਰ, 4 ਤੇ 5 ਤਰੀਕ, 4 ਤੇ 5 ਦਸੰਬਰ, ਇਹ ਤਰੀਕ ਜਿਹੜੀ ਹੈ ਇਸ ਨੋਟ ਕਰ ਲਿਓ ਸਾਰੇ ਸੱਜਣ। ਸੋ ਵੱਧ ਤੋਂ ਵੱਧ ਸਹਿਯੋਗ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।